ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਡਿੱਗ ਰਿਹਾ ਸੋਨੇ ਦਾ ਭਾਅ, ਫੈਡ ਰੇਟ ਕੱਟ ਦਾ ਦੱਸਿਆ ਅਸਰ, ਮਾਹਰ ਬੋਲੇ ਅੱਗੇ ਆਵੇਗੀ ਨਵੀਂ ਤੂਫਾਨੀ ਤੇਜ਼ੀ। ਅਮਰੀਕਾ ਕੇਂਦਰੀ ਬੈਂਕ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਵਿੱਚ ਕਟੌਤੀ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਵਿਆਜ ਦਰਾਂ ਵਿੱਚ ਕਟੌਤੀ ਤੋਂ ਬਾਅਦ ਭਾਰਤ ਅਤੇ ਵਿਦੇਸ਼ਾਂ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਉਤਾਰ-ਚੜ੍ਹਾਅ ਜਾਰੀ ਹੈ। ਮਲਟੀ ਕਮੋਡਿਟੀ ਐਕਸਚੇਂਜ 1,10,644 ਰੁਪਏ 10 ਗ੍ਰਾਮ 'ਤੇ ਨਵੇਂ ਸਿਖਰ 'ਤੇ ਪਹੁੰਚਣ ਤੋਂ ਬਾਅਦ ਘਰੇਲੂ ਸੋਨੇ ਦੀਆਂ ਕੀਮਤਾਂ ਵਿੱਚ ਲਗਭਗ 0.5% ਦੀ ਕਮੀ ਆਈ ਹੈ, ਜਿਸ ਦਾ ਮੁੱਖ ਕਾਰਨ ਹੈ ਫੈਡ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਤੋਂ ਬਾਅਦ ਅਮਰੀਕੀ ਡਾਲਰ ਵਿੱਚ ਆਈ ਤੇਜ਼ੀ। ਘੱਟ ਸਮੇਂ ਲਈ ਸੁਧਾਰ ਦੇ ਬਾਵਜੂਦ ਤੇ ਸੋਨੇ ਦੀਆਂ ਕੀਮਤਾਂ ਤੇ ਲਗਾਤਾਰ ਘੱਟ ਸਮੇਂ ਲਈ ਸੁਧਾਰ ਦੇ ਬਾਵਜੂਦ ਤੇ ਸੋਨੇ ਦੀਆਂ ਕੀਮਤਾਂ ਵਿੱਚ ਲਗਾਤਾਰ ਪੰਜਵੇਂ ਹਫ਼ਤੇ ਵਾਧਾ ਦਰਜ ਕੀਤਾ ਗਿਆ ਹੈ ਅਤੇ ਅਕਤੂਬਰ 2025 ਦਾ ਸੋਨਾ ਵਾਅਦਾ ਪਿਛਲੇ ਸ਼ੁੱਕਰਵਾਰ ਨੂੰ 1,09,900 ਰੁਪਏ 'ਤੇ ਬੰਦ ਹੋਇਆ ਹੈ। ਅੰਤਰਰਾਸ਼ਟਰੀ ਪੱਧਰ 'ਤੇ ਕੌਮੈਕਸ 'ਤੇ ਸੋਨੇ ਦਾ ਭਾਅ ਪਿਛਲੇ ਹਫ਼ਤੇ ਰਿਕਾਰਡ 3,707 ਰੁਪਏ 65 ਪੈਸੇ ਡਾਲਰ ਪ੍ਰਤੀ ਟਰੋਏ ਔਂਸ 'ਤੇ ਪਹੁੰਚ ਗਿਆ ਹੈ। ਅੱਗੇ ਕਿਵੇਂ ਦੀ ਰਹੇਗੀ ਸੋਨੇ ਦੀ ਚਾਲ? ਮਾਹਰਾਂ ਨੇ ਦੱਸਿਆ ਹੈ ਕਿ ਹਾਲੀਆ ਪ੍ਰਦਰਸ਼ਨ ਕੁਝ ਵੱਖਰਾ ਸੀ। ਵੀਟੀ ਮਾਰਕੀਟਸ ਦੇ ਗਲੋਬਲ ਸਟ੍ਰੈਟਜੀ ਮੁਖੀ ਰਾਸ ਮੈਕਸਵੈਲ ਅਨੁਸਾਰ, ਹਾਲਾਂਕਿ ਵਿਆਜ ਦਰਾਂ ਵਿੱਚ ਕਟੌਤੀ ਆਮ ਤੌਰ 'ਤੇ ਸੋਨੇ ਨੂੰ ਸਮਰਥਨ ਦਿੰਦੀ ਹੈ, ਫੈਡ ਨੇ ਅੰਕੜਿਆਂ 'ਤੇ ਨਿਰਭਰਤਾ 'ਤੇ ਜ਼ੋਰ ਦਿੱਤਾ ਤੇ ਸੁਝਾਅ ਦਿੱਤਾ ਕਿ ਭਵਿੱਖ ਵਿੱਚ ਕਟੌਤੀਆਂ ਹੋਰ ਲੜੀਬੱਧ ਹੋਣਗੀਆਂ। ਚੇਅਰਮੈਨ ਪਾਵੇਲ ਦੀਆਂ ਟਿੱਪਣੀਆਂ ਤੋਂ ਬਾਅਦ ਅਮਰੀਕੀ ਡਾਲਰ ਵਿੱਚ ਆਈ ਤੇਜ਼ੀ ਅਤੇ ਅਮਰੀਕੀ ਟ੍ਰੇਜ਼ਰੀ ਯੀਲਡ ਵਿੱਚ ਵਾਧੇ ਨੇ ਥੋੜ੍ਹੇ ਸਮੇਂ ਵਿੱਚ ਸੋਨੇ ਦੀਆਂ ਉਮੀਦਾਂ ਨੂੰ ਘਟਾ ਦਿੱਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।